ਤੁਹਾਡੇ ਕਰਿਆਨੇ ਤੇ ਵਾਰਦਾਤ ਹੋਈ ਏ, ਕੀ ਸਮਾਨ ਚੋਰੀ ਹੋਇਆ?
ਸਾਡੀ ਹੈਗੀ ਹੈ ਤੀਰਥ ਕਰਿਆਨਾ ਸਟੋਰ, ਆਪਣੀ ਦੁਕਾਨ ਦਾ ਨਾਮ ਹੈ ਤੇ ਨਾਲ ਆਪਣੇ ਗੋਡਾਊਨ ਹੈਗਾ। ਉਹਦੇ ਵਿੱਚ ਟੀਨ, ਉਹਦੇ ਡਾਲਡੇ ਘਿਓ ਦੇ ਟੀਨ, ਪਲੱਸ ਨਾਲ ਤੇਲ ਦੇ can ਲੈ ਗਏ ਨੇ ਤਿੰਨ ਚਾਰ can, ਨਾਲ ਸਾਬਣ ਦੀ ਪੇਟੀਆਂ ਲੈ ਗਏ ਨੇ ਚੱਕ ਕੇ ਤੇ ਨਾਲ ਸਮੱਗਰੀ ਦੇ ਵੀ ਡੱਬੇ ਲੈ ਗਏ ਨੇ ਚੱਕ ਕੇ। ਤੇ ਅਸੀਂ ਤਾਂ ਬਸ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਪੁਲਿਸ ਪ੍ਰਸ਼ਾਸਨ ਸਾਨੂੰ ਸਾਰਾ ਸਮਾਨ ਸਾਡਾ ਵਾਪਸ ਦਵਾ ਦੇਵੇ ਤੇ ਨਾਲੇ ਚੋਰਾਂ ਉੱਤੇ ਠੱਲ ਪਾਵੇ।
ਕੀ ਤੁਸੀਂ ਪੁਲਿਸ ਸਟੇਸ਼ਨ FIR ਦਰਜ ਕਰਾਈ?
ਹਾਂਜੀ, ਕਰਾਈ, FIR ਦਰਜ ਕਰਾ ਕੇ ਆਏ ਪੁਲਿਸ ਸਟੇਸ਼ਨ 'ਚ।
ਪ੍ਰਸ਼ਾਸਨ ਵੱਲੋਂ ਕੀ ਪ੍ਰਸ਼ਾਸਨ ਦਿੱਤਾ ਗਿਆ ਤੁਹਾਡੇ?
ਪ੍ਰਸ਼ਾਸਨ ਵੱਲੋਂ ਸਾਨੂੰ ਤਾਂ ਹਜੇ ਕੋਈ ਕਾਰਵਾਈ ਨਹੀਂ ਸਾਡੇ ਤੇ ਹੋਈ ਹੋਈ ਹੈ, ਨਾ ਇਹ ਪੁਲਿਸ ਨੇ ਆ ਕੇ ਮੌਕਾ ਦੇਖਿਆ ਕਿ ਕੁਛ ਵੀ ਨਹੀਂ ਸਾਨੂੰ ਮੌਕਾ ਕੇ ਦੇਖਿਆ ਉਹਨਾਂ ਨੇ।
ਕੁੱਲ ਕਿੰਨਾ ਕੁ ਨੁਕਸਾਨ ਹੋ ਗਿਆ?
ਕੁੱਲ 40 ਜਾਂ 50 ਕੁ ਹਜ਼ਾਰ ਦਾ ਨੁਕਸਾਨ ਹੋਇਆ ਹੈ ਤੇ ਇਹ ਅੱਜ ਦੇ ਟਾਈਮ 'ਚ ਫਿਰੋਜ਼ਪੁਰ ਦੇ ਹਾਲਾਤ ਬਹੁਤ ਹੀ ਮਾੜੇ ਹੋਈ ਜਾਂਦੇ ਪਏ ਨੇ ਤੇ ਜਿਹਦੇ ਕਰਕੇ ਕਿ ਚੋਰਾਂ ਨੂੰ ਜ਼ਿਆਦਾ ਜ਼ਿਆਦਾ ਤੋਂ ਜ਼ਿਆਦਾ ਠੱਲ ਮਿਲੀ ਜਾਂਦੀ ਹੈ। ਤੇ ਇਸੇ ਕਰਕੇ ਆਪਾਂ ਨੂੰ ਚਾਹੀਦਾ ਹੈ ਕਿ ਜੇ ਜੋ ਸਾਡੇ ਨਾਲ ਹੋਇਆ ਉਹ ਕਿਸੇ ਹੋਰ ਨਾਲ ਨਾ ਹੋਵੇ ਇਹ ਵਾਰਦਾਤ। ਇਸੇ ਕਰਕੇ ਚੋਰਾਂ ਨੂੰ ਫੜਿਆ ਜਾਵੇ ਤੇ ਨਾਲ ਸਾਡਾ ਸਮਾਨ ਸਾਨੂੰ ਵਾਪਸ ਦਵਾਇਆ ਜਾਵੇ ਤਾਂ ਕਿ ਅੱਗੇ ਜਾ ਕੇ ਚੋਰ ਇਹ ਵਾਰਦਾਤ ਦੁਬਾਰਾ ਤੋਂ ਨਾ ਕਿਸੇ ਹੋਰ ਨਾਲ ਕਰ ਪਾਉਣ।
ਕੀ ਇਹ ਵਾਰਦਾਤ CCTV ਕੈਮਰੇ 'ਚ ਕੈਦ ਹੋਈ ਹੈ?
ਹਾਂਜੀ, CCTV 'ਚ ਕੈਮਰੇ 'ਚ ਕੈਦ ਹੋਈ ਹੈ, ਪਰ ਕਲੀਅਰ ਨਹੀਂ ਆ ਰਹੀ ਹੈ। ਕੁਛ ਕੁਛ ਉਹਨਾਂ ਦੀ ਫੋਟੋ, ਉਹਨਾਂ ਨੇ ਮੂੰਹ ਬੰਨੇ ਹੋਏ ਨੇ ਤੇ ਕੁਛ ਕੁਛ ਉਹਨਾਂ ਦੀ ਤਸਵੀਰਾਂ ਆ ਰਹੀਆਂ ਸਾਹਮਣੇ, ਪਰ ਕਲੀਅਰ ਨਹੀਂ ਆ ਰਹੀ ਫੋਟੋ।
ਕੁਛ ਨਗਦੀ ਵੀ ਲੈ ਗਏ?
ਨਹੀਂ, ਨਗਦੀ ਕੁਛ ਨਹੀਂ ਲੈ ਕੇ ਗਏ, ਬਸ 40-50 ਹਜ਼ਾਰ ਦਾ ਰਾਸ਼ਨ ਵਗੈਰਾ ਹੀ ਚੱਕ ਕੇ ਲੈ ਕੇ ਗਏ ਨੇ, ਜਿਹਦੇ ਵਿੱਚ ਤੇਲ ਹੈਗਾ, ਘਿਓ ਦੇ ਤੇ ਘਿਓ ਦੇ ਪੀਪੇ ਹੈਗੇ ਨੇ, ਸਮੱਗਰੀ ਹੈਗੀ ਹੈ, ਸਾਬਣ ਦੀ ਪੇਟੀਆਂ ਹੈਗੀਆਂ ਨੇ ਬਸ।
ਇਹ ਕਿਸ ਜਗ੍ਹਾ ਤੇ ਚੋਰੀ ਹੋਈ?
ਇਹ ਹੈਗੀ ਹੈ ਨਮਕ ਮੰਡੀ, ਤੀਰਥ ਕਰਿਆਨਾ ਸਟੋਰ, ਨੀਅਰ ਮਹਾਵੀਰ ਮੰਦਿਰ ਤੇ ਓਪੋਜ਼ਿਟ ਨਮਕ ਮੰਡੀ। ਸਾਰਾ ਸਮਾਨ ਸਾਰੀ ਆਹ ਸੀ ਦੁਕਾਨ, ਇੱਥੋਂ ਸਮਾਨ ਲੈ ਕੇ ਗਏ।
ਇੱਥੋਂ ਤੋੜ ਕੇ ਲੈ ਗਿਆ ਜੀ?
ਹਾਂਜੀ, ਵੀਡੀਓ ਵਿੱਚ ਸ਼ੋਅ ਹੋ ਰਿਹਾ ਸਾਰਾ ਕੁਛ। ਸੱਬਲ ਲਾਈ ਉਹਨਾਂ ਨੇ ਬਾਹਰ, ਉਹਦੇ ਅਕੋਰਡਿੰਗ ਸਾਰਾ ਕੁਛ ਲੈ ਕੇ ਕੈਨ ਹੱਥ 'ਚ ਚੱਕ ਕੇ ਲੈ ਕੇ ਜਾਂਦੇ ਨੇ ਵੀਡੀਓ ਵਿੱਚ। ਸਾਰਾ ਕੁਛ ਵੀਡੀਓ 'ਚ ਸ਼ੂਟ ਹੋਇਆ ਹੈ, ਪਰ ਫੋਟੋ ਵਗੈਰਾ ਉਹਨਾਂ ਦੀ ਕਲੀਅਰ ਨਹੀਂ ਹੈ। ਬਾਕੀ ਸਮਾਨ ਚੱਕਦੇ ਗਏ।